پلیز آپ

ਕੀ ਨੇ ਜਿਹੜੇ ਪੰਜਰ ਪਾਰਟੀ ਛੱਡ ਕੇ ਕਾਲੀ ਦਲ ਦੇ ਵਿੱਚ ਮਿਲਾਵਤ ਲਈ ਗਈ ਤੇ ਅੱਜ ਵੀ ਇਹਸ ਦੋਸਤੋ ਬਾਤ ਪਿਰਵਾਰ ਸਿੰਘ ਜੀ ਇਸ ਗੱਲ ਸਹਿਤ ਕਰਦੇ ਆ ਕਿ ਇਹਾਂ ਨੇ ਬਹੁਤ ਵੱਡਾ ਫੈਸਲਾ ਲਿਆ ਆਉਣ ਵਾਲੇ ਸਮੇਂ ਵਿੱਚ ਬਹੁਤ ਵੱਡਾ ਫੈਸਲਾ ਲੈ ਚਾੜੇਗੇ ਜਿਸ ਫੈਸਲੇ ਨਾਲ ਸ਼੍ਰੋਮੇ ਕਾਲੀ ਦਲ ਨੂੰ ਬਹੁਤ ਮਜ਼ਬੂਤੀ ਮਿਲਣੀ ਹੈ ਆਪਾਂ ਨੂੰ ਬਹੁਤ ਤਾਕਤ ਮਿਲਣੀ ਹੈ ਤੇ ਆਪਾਂ ਤਿਆਰ ਹੋ ਕੇ ਜਨਤਕ ਕੌਮ ਸਭਾ ਦੀ ਇਲੈਕਸ਼ਨ ਲੜਨ ਜਾ ਰਹੇ ਆ ਸੋ ਬਹੁਤ ਬਹੁ ਸਾਰਿਆਂ ਦਾ ਧੰਨਵਾਦ ਜੀ ਕੀ ਵਾਹਿਗੁਰੂ ਜੀ ਕੀ ਜਿੰਦਾਬੋਲੇ ਸੋਨਿਆ ਸੂਰਜੀਓ ਕਾ ਪਰਮ ਪਿਤਾ ਅਕਾਲ ਪੁਰਖ ਦੀ ਦਇਆ ਵਰਸ਼ੀਂਦੇ ਨਾਲ ਮੈਂ ਅੱਜ ਆਪਣੇ ਪਰਿਵਾਰ ਨੂੰ ਆਪਣੇ ਆਪ ਨੂੰ ਸ਼ਰੋਮੀ ਅਕਾਦੀ ਚਲ ਤੇ ਮੌਜੂਦਾਨ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਔਰ ਤੁਮਾਂ ਜਿਹੜਾ ਇਕਾਦੀ ਕਾਲ ਇੱਥੇ ਬੈਠਾ ਹੈ ਸਾਕੁਰਪਤਾ ਸਿੰਘ ਗੁਰਾਲਾ ਸਾਹਿਬ ਸਾਡੇ ਖੇਰਾ ਸਾਹਿਬ ਠੀਕਾ ਸਾਹਿਬ ਮਨਨ ਸਾਹਿਬ ਸਾਡੇ ਪ੍ਰਧਾਨ ਸਾਹਿਬ ਸਾਰਿਆਂ ਦੇ ਪੰਜਾਬੀ ਟ੍ਰਾਂਸਪੋਰਟ ਦੇ ਸਾਡੇ ਬਹੁਤ ਪ੍ਰਾਨੇ ਸਾਥੀ ਹੰਦਰਗ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਪਿਤਾ ਸਨ ਮਾਤਾ ਸਨ ਜੀਜੀ ਜੀ ਕੋ ਬੇਕੋਰ ਜੀ ਸੰਘਾ ਸਾਹਿਬ ਬਿਆਸ ਸਿੰਘ ਜੀ ਕਾਲਰਾ ਸਾਹਿਬ ਤੇ ਸਾਡੇ ਬੀਬੀ ਜੀ ਮਿਸਰੀ ਕਾਲਰਾ ਜੀ ਜਿਹੜੇ ਸ਼ਰੋਣੀ ਕਮੇਟੀ ਦੇ ਮੈਂਬਰ ਨੇ ਗੁੰਗੀ ਸਾਹਿਬ ਸਾਡੇ ਭਜਨ ਜੀ ਸਾਰੇ ਇਸ ਵਕਤ ਇਸਲਾਮ ਜੀ ਸੈ ਚੱਜਲਵੰਡੀ ਜੀ ਤੁਸੀਂ ਪਲੀਜ਼ ਆ ਜਾਓ ਬਹੁਤ ਬਹੁਤ ਧੰਨਵਾਦ ਤੇਰੇ ਸਾਰੇ ਆਏ ਹੋਏ ਪਰਵੰਤੇ ਸਜਣੋ ਸਾਰੇ ਜਵੰਦਰ ਦੀ ਪ੍ਰੈਸ ਸਾਰੇ ਨੂੰ ਇੱਥੇ ਆਪਣੇ ਗ੍ਰਹਿ ਬਕੇ ਜੀ ਆਇਆ ਕਿਨਾਂ ਮੈਂ ਸਮਝਦਾ ਕਿ ਰਾਜਨੀਤੀ ਦੇ ਵਿੱਚ ਬਹੁਤ ਲੰਬੀਆਂ ਜਿਹੜੀਆਂ ਫੁਲੰਗਾ ਸ਼ਰੋਮੀ ਕਾਲੀਦਾਰ ਨੇ ਇਲਾਕੇ ਦਾ ਇਤਿਹਾਸ ਹੈ। ਔਰ ਖਾਸ ਤੌਰ ਤੇ ਬਾਦਲਸਰ ਦਾ ਪਰਿਵਾਰ। ਪਰਮਪੂਰ ਸੁਖਦਾਰ ਕਰਤਾ ਸਿੰਘ ਬਾਦਲ ਤੋਂ ਲੈ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਤੱਕ ਸਰਦਾਰ ਕੁਲਦੀਪ ਸਿੰਘ ਗੁਡਾਲਾ ਸਾਹਿਬ ਕਿਹੜਾ ਕਿਹੜਾ ਦੇ ਨਾਮ ਅਸੀਂ ਲਈਏ। ਉਸ ਵੇਲੇ ਮੈਂ ਜਦੋਂ ਸਮਝਾ ਜਦੋਂ ਮੈਂ ਇਹ ਸੁਣਾਈ ਸੀ ਕਿ ਜਦੋਂ ਵੀ ਮੇਰੇ ਬਟਾਲਾ ਸਾਹਿਬ ਨੂੰ ਮੇਨਨਾ ਸਾਹਿਬ ਫਰਾਸ ਸਿੰਘ ਨੂੰ ਮੇਨਨਾ ਚੌਵੀ ਦਰਸ਼ਨ ਸਿੰਘ ਉਹਨਾਂ ਨੂੰ ਮਿਲਣਾ ਕਦੇ ਇੱਕ ਅਕਾਲੀ ਦਲ ਦਾ ਜਾਂ ਆਂਗਰਸਾ ਕੋਈ ਜ਼ਿਕਰਾ ਨਹੀਂ ਕੀਤਾ ਇੱਕ ਪਰਿਵਾਰਾ ਵਾਂਗੂੰ ਰਹਿਣਾ ਖੁਸ਼ੀ ਗਮੀ ਤੇ ਵਿੱਚ ਸ਼ਾਮਲ ਹੋਣਾ ਕਿਸੇ ਨੂੰ ਕੋਈ ਦੁੱਖ ਕੀ ਹੈ ਉਹਦਾ ਸਮਾਧਾਨ ਕਰਨਾ ਲੇਕਿਨ ਗਾਣਨੀਤੀ ਦੇ ਵਿੱਚ ਜਿੱਥੇ-ਜਿੱਥੇ ਕੋਈ ਬੈਠਾ ਦੀ ਉਹ ਆਪਣੇ ਬੈਠਾ لیکن ਅੱਜ ਜਿਹੜਾ ਦੌਰ ਹੈ ਇਹ ਬੜਾ ਪਰਵਰਤਨ ਦਾ ਦੌਰ ਹੈ ਇਹ ਪਰਵਰਤਨ ਖਾਸ ਕਰਕੇ ਦੇ ਵਿੱਚ ਇਹਨਾਂ ਨੇ ਬੜੀ ਰੁਚੀ ਦਿਖਾਈ ਪਿਛਲੇ 10 ਸਾਲਾਂ ਦੇ ਵਿੱਚ ਔਰ ਪੰਜਾਬ ਦਾ ਇੰਨਾ ਬੇਹੱਦ ਇਨਫਰਾਸਟ੍ਰਕਚਰ ਇਹਨਾਂ ਨੇ ਬਣਾਇਆ ਚਾਹੇ ਉਹ ਬਸ ਸਟੈਂਡ ਹੋਵੇ ਚਾਹੇ ਉਹ ਨਵਾਂ ਚੇਂਗੀ ਨਾ ਹੋਵੇ ਚਾਹੇ ਉਹ 에어ਪੋਰਟ ਹੋਵੇ ਤੁਸੀਂ ਕਿਤੇ ਵੀ ਚਲੇ ਜਾਓ ਤੁਹਾਨੂੰ ਉਸ ਵੇਲੇ ਦੇ ਇਨਫਰਾਸਟ੍ਰਕਚਰ ਜਿਹੜਾ ਬਣਿਆ ਨਹੀਂ ਲੱਗਦਾ ਦੇ ਉਸ ਤੋਂ ਬਾਅਦ ਸਾਡੀ ਸਰਕਾਰ ਆ ਗਈ ਕਾਂਗਰਸ ਪਾਰਟੀ ਦੀ ਉਸ ਨੂੰ ਇਹ ਕੋਵਿਡ ਆ ਗਿਆ ਦੇ ਬਹਾਨੇ ਹੋ ਗਏ ਜਿੱਦਾਂ ਦਾ ਸੀ ਤਿਉਂ ਦਾ ਤੂੰ ਜਿਹੜਾ ਉਹ ਸਾਰਾ ਕੁਝ ਵੈਗ ਗਿਆ ਤੁਮ ਮੈਨੂੰ ਇਹ ਸਵਾਲੀ ਮੈਨੂੰ ਪੱਤਰਕਾਰਾਂ ਨੇ ਕਿ ਪੁੱਛਦੇ ਬਾਸ ਸਾਹਿਬ ਕਿ ਤੁਸੀਂ ਅਕਾਦੀਦ ਕਿਉਂ ਤੁਸੀਂ ਇਸ ਕਰਕੇ ਮੈਂ ਰਾਜ ਕਰਿਆ ਕਿ ਅਕਾਦੀਦ ਜਿਹੜੀ ਉਹ ਪੰਜਾਬ ਦੀ ਪਾਰਟੀ ਹੈ ਪੰਜਾਬ ਦੇ ਲੋਕਾਂ ਦੀ ਪਾਰਟੀ ਹੈ ਪੰਜਾਬ ਦੇ ਗਰੀਬਾਂ ਅਤੇ ਦੁਰਾਂ ਦੀ ਜਿਹੜੀ ਉਹ ਪਾਰਟੀ ਹੈ ਜਿਨ੍ਹਾਂ ਨੇ ਹਮੇਸ਼ਾ ਲੋਕਾਂ ਵਾਸਤੇ ਪੰਜਾਬ ਲਈ ਮੈਂ ਉਹ ਮੇਰਾ ਪਰਮਾਤਮਾ ਜਿਹੜਾ ਹਮੇਸ਼ਾ ਸਮਰਪਿਤ ਰਹੇਗਾ ਇਹ ਮੈਂ ਤੁਹਾਨੂੰ ਸਵਾਸਨ ਦਿੰਦਾ ਰਿਹਾ ਤੁਹਾਡਾ ਮਾਨ ਸਰਕਾਰ ਤੁਹਾਡਾ ਜੀ ਆਇਆਂ ਤੁਸੀਂ ਪੰਜਾਬ ਚ ਪੰਜਾਬ ਨੂੰ ਹੋਰ ਜ਼ਿਆਦੀ ਗਲਾਂ ਦੇ ਖਲੰਦੀ ਵਾਲੇ ਪਾਸੇ ਲੈ ਕੇ ਜਾਓ ਔਰ ਜਿਹੜੇ ਪੰਜਾਬ ਦੇ ਮਸਲੇ ਨੇ ਪਮਾਏ ਲੋਕ ਲੋਕਸਵਾਦਾ ਇਲੈਕਸ਼ਨ ਇਹਦੇ ਵਿੱਚ ਕੌਮੀ ਮਸਲੇ ਹੋਣਗੇ ਲੇਕਿਨ ਅਕਾਲੀ ਦਲ ਨੇ ਜੋ ਪੰਜਾਬ ਵਾਸਤੇ ਸ਼ਕਲਕ ਕੀਤੀ ਹੈ ਉਹਨਾਂ ਨੂੰ ਤੁਸੀਂ ਹੋਰ ਕੇ ਤੋੜ ਰਹੇ ਹੋ ਯਾਤਰਾ ਵੀ ਕਰ ਰਹੇ ਹੋ ਲੋਕਾਂ ਨੂੰ ਸਾਰੀਆਂ ਪੀੜਾਂ ਤੁਸੀਂ ਦੱਸ ਰਹੇ ਹੋ ਲੋਕ ਜਿਹੜੇ ਨੇ ਅੱਜ ਫਿਰ ਇਸ ਗੱਲ ਨੂੰ ਸੋਚ ਰਹੇ ਨੇ ਕਿ ਦੇਸ਼ ਦਾ ਵਿੱਚ ਜਿਹੜਾ ਧਾਰਮਿਕ ਖਿਰਕਾਪਰਤੀ ਨੂੰ ਵਡਾਵਾ ਦਿੱਤਾ ਜਾ ਰਿਹਾ ਹੈ ਇਹਨਾਂ ਕਰ ਨੂੰ ਵਡਾਵਾ ਦਿੱਤਾ ਜਾ ਰਿਹਾ ਹੈ ਕੋਈ ਨਾ ਮਨੋਰਥੀ ਚਾਹੇ ਉਹ ਸਿੱਖ ਕਮੇਟੀ ਹੈ ਚਾਹੇ ਉਹ ਗੁਰੂ ਭਾਈਚਾਰਾ ਹੈ ਚਾਹੇ ਉਹ ਕ੍ਰਿਸ਼ਚਨ ਭਾਈਚਾਰਾ ਹੈ ਚਾਹੇ ਮੁਸਲਮਾਨ ਭਾਈਚਾਰਾ ਹੈ ਅੱਜ ਆਈਸੋਲੇਟ ਹੋਏ। ਤਾਂ ਸਰ ਜੀ ਵੀ ਤੁਹਾਡੇ ਕੋਲ ਬੇਤੀ ਹੈ ਕਿ ਇਹ ਜਿਹੜੇ ਪੱਜ ਚਲੇ ਗਏ ਇਹ ਪੰਜਾਬ ਦੇ ਸਾਰੇ ਬਿਰੂ ਕਹਿੰਦੇ ਹੁੰਦੇ ਨੇ ਜੀ ਜੱਗ ਦੇ ਸਿੰਘ ਤੋਂ ਜਨਾ ਪੰਗਰੀ ਬਾਤ ਦੀ ਨਾ ਬੜ ਚੀਜ਼ ਅਸੀਂ। ਇਹ ਜੋੜ ਕੇ 15 ਜਿਹੜੀਆਂ ਉਸ ਨੂੰ ਬੰਦੇ ਸੀ ਤੇ ਆਪਾਂ ਸਿਰ ਜੋੜ ਕੇ ਜਿਹੜਾ ਅਸੀਂ ਕਰ ਲਈ ਹੈ ਜੇ ਨੂੰ ਜੋੜ ਦਿੱਤਾ ਕਰੀਏ ਨਾ ਉਹਦਾ ਲਗਾ ਜੋੜਾ ਨਾ ਕਹਿੰਦਾ ਹੋਇਆ ਤੁਹਾਡਾ ਵੱਲ ਸਾਡਾ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਕੌਣ ਦੀ ਕਹਾਸਾ ਵਾਹਿਗੁਰੂ ਜੀ ਕੀ ਸੇਵਾ ਹੈ ਜੀ ਜਿਸ ਤੋਂ ਸੁਖਰਾ ਦੇਗੇ ਕੋਣ ਸੋਨ ਸਿੰਘ ਫੈਦਲ ਸਾਹਿਬ ਹੋਣਗੇ ਅਫਰੋਜ਼ਪੁਰ ਤੋਂ ਸਰ ਰਦੇਵ ਸਿੰਘ ਬੋਬੀ ਮਾਨ ਹੋਣਗੇ ਤੇ ਚੰਡੀਗੜ੍ਹ ਤੋਂ ਹਰਦੇਵ ਸੈਣੀ ਜੀ ਜਿਨ੍ਹਾਂ ਨੂੰ ਹਰਦੇਵ ਪਟਰੇਲਾ ਵੀ ਕਹਿੰਦੇ ਆ ਉਹ ਸਾਡੇ ਜੰਦੀਰ ਤੇ ਹੋਣਗੇ ਇੱਕ ਫਟਟੇ ਦਾ ਰਹਿ ਗਿਆ ਕੱਟੂ ਉੱਥੋਂ ਗੈਸ ਕਰੋ ਆਈਪੀਸੀ ਤੇ ਛੱਡ ਦਿੰਦੇ ਆ ਇੰਨੀ ਲਾਜ਼ੀ ਹੋ ਜਾਉਂਗਾ ਇਸਦੇ ਰਹਿਣੇ ਤੇ ਤੈਨੂੰ ਇਸਦੇ ਰਹਿਣੇ ਤੋਂ ਗੈਸ ਕੁਐਸਚਨ ਦਾ ਤੂੰ ਹੀ ਮਾਰਕਾ ਦਾ ਹੁੰਦਾ ਹੈ ਸੋਅ ਅਨਾਉਂਸ ਸੋ ਫਟਟੇ ਦਾ ਵਿਭਾਗ ਸਰਮਤ ਕੌਰ ਬਾਦ ਲੋ یہ بھائی بھائی کون ہے یہ طرح مائیک والا یار لگا مالک مائیک مائیک کچھ نہیں دے سکتا اب اپبل اپبل نہیں سکتا بھائی صاحب کے پیچھے بھائی صاحب کے پیچھے حاضر ہے بھائی پانی ڈم نہیں تھوڑا یار سب سے پہلے میں ਪਾਤੀਆਂ ਕਰਦਾ ਹੈ ਵਾਈਨ ਟੀਕਾ ਖਾਲਸਾ ਵਾਈਨ ਵੀ ਕੀਤੇ ਅੱਜ ਮੇਰੇ ਖਾਸ ਵਾਸਤੇ ਖਾਸ ਤੇ ਸ਼੍ਰੋਮ ਵੀ ਕਾਲੀ ਦਲਵਾਤੇ ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ ਸਾਹ ਮਿਲਦੇ ਸੀ ਕੇਪੀ ਜੀ ਜਿਨ੍ਹਾਂ ਨੇ ਅੱਜ ਫੈਸਲਾ ਕਰ ਲਿਆ ਕਿ ਸ਼੍ਰੋਮ ਦੀ ਕਾਲੀ ਦਲ ਵਿੱਚ ਪਰਿਵਾਰ ਵਿੱਚ ਪਰਿਵਾਰ ਦਾ ਹਿੱਸਾ ਬੰਨ੍ਹ ਜੇ ਲੋਕ ਕੋਈ ਨੇਕ ਇਨਸਾਨ ਸੋਡੀ ਪਾਰਟੀ ਚਾਹੁੰਦੇ ਹੈ ਤੇ ਬਹੁਤ ਵੱਡਾ ਫਾਇਦਾ ਹੈ ਪਰ ਇਹ ਸਾਲਾਂ ਦੀ ਮੇਰੀ ਕੋਸ਼ਿਸ਼ ਸੀ ਕਿ ਚੰਗੇ ਲੋਕ ਪਕਾਲੀ ਤਜਵੀਜ਼ਾਂ ਨੂੰ ਸ਼ਾਮਿਲ ਕੀਤਾ ਜਾਵੇ ਤੇ ਕੇਤੀ ਸਾਹਿਬ ਦਾ ਮੇਰੀ ਧਰਭੀ ਰਹੀ ਸੀ ਮੈਂ ਬੜਾ ਬੜਾ ਸਤਿਕਾਰ ਕਰਦਾ ਕਿ ਮੇਰੇ ਬਜ਼ੁਰਗਾਂ ਦਾ ਵੀ ਇਹ ਨਾਲ ਬਹੁਤ ਪਿਆਰ ਪਰਵਾਹ ਤੇ ਪਰਿਵਾਰ ਨਾਲ ਬੜਾ ਪਰਵਾਹ ਦੇਖੋ ਜਿਹੜੇ ਉਹ ਐਜੰਟ ਸਾਬਨਾ ਜਿਹੜੇ ਤਿੰਨ ਵਾਰ ਦਾ ਐਮਐਲਏ ਬਣੇ ਐਮਪੀ ਬਣੇ ਕਾਂਗਰਸ ਪਾਰਟੀ ਦੇ ਪ੍ਰਧਾਨ ਸਟੇਟ ਦੇ ਜਿਹੜੇ ਲੋਕ ਹਰ ਸਟੈਪ ਜਾ ਚਾਕੇ ਉਹਨਾਂ ਨੇ ਸਾਰੀ ਜ਼ਿੰਦਗੀ ਦੇ ਸੇਵਾ ਕੀਤੀ ਹੋਏ ਸਹੀ ਮੈਨੇ ਤੇ ਉਹ ਅੱਜ ਕੈਂਡੀ ਲੀਡਰ ਨੇ। ਕਈ ਅੱਜਕੱਲ ਲੀਡਰ ਰਾਤੋ ਰਾਤ ਬੰਨਾ ਚਾਹੁੰਦੇ। ਹਾਲਾਤ ਤੁਸੀਂ ਦੇਖ ਲਿਆ ਝਾੜੂ ਵਾਲਿਆਂ ਦਾ ਜਿੰਨੇ ਝਾੜੂ ਵਾਲਿਆਂ ਦੇ ਐਮ.ਐਲ.ਏ ਆ ਤੇ ਮੁੱਖ ਮੰਤਰੀ ਆ ਰਾਤੋ ਰਾਤ ਬਣਨ ਵਾਲੇ ਆ ਤਾ ਲੱਗ ਗਿਆ ਬਣ ਗਏ ਤੇ ਅੱਜ ਸਾਰਿਆਂ ਨੂੰ ਥੱਗੀ ਮਾਰ ਲਈ ਉਹਨਾਂ ਨੇ ਕਲੇਟੇ ਪਲਟੀ ਉਹ ਸਲੀਟਰ ਹੀ ਹੁੰਦੀ ਹੈ ਜਿਹਨੂੰ ਤੁਸੀਂ 15 20 ਸਾਲ 25 ਸਾਲ ਦੇਖਿਆ ਹੋਵੇ ਉਹਦਾ ਕੰਮ ਦੇਖਿਆ ਹੋਵੇ ਉਹਦੀ ਕੰਮ ਕਰਨ ਦਾ ਤਰੀਕਾ ਜਾਣਦੇ ਹੋਣ ਕਿਵੇਂ ਲੋਕਾਂ ਨਾਲ ਠੀਕ ਕਰਨਾ ਦਾ ਅਸਰ ਹੋਵੇ ਸੋ ਕੇਪੀ ਸਾਹਿਬ ਐਜੈਂਟ ਸਾਹਮਣਾ ਜਿਹੜੇ ਥੋੜੇ ਬੱਲੇ ਦਾ جوابੇ ਤੇ ਘਾਟ ਘਾਟ ਕੁਝ ਬਸੇ ਆਜੀ ਜੋ ਹਾਲਾਤ ਪੰਜਾਬ ਦੇ ਹੈ ਇੱਕ ਪਾਸੇ ਅੱਜ ਦੀ جنگ ਹੈ ਪਾਲੀ ਬੜੀ ਇੱਕ ਪਾਸੇ ਪੰਜਾਬ ਹੈ ਪੰਜਾਬੀ ਲੋਕ ਆ ਉਸੇ ਪਾਸੇ ਕਿਸਾਨ ਗਰੀਬ ਮਜ਼ਦੂਰ ਉਕਾਰੀ ਹੈ ਦੂਜੇ ਪਾਸੇ ਦਿੱਲੀ ਦੀਆਂ ਪਾਰਟੀਆਂ ਢਾਟੀ ਬਣ ਕੇ ਤੇ ਜਿਵੇਂ ਇੰਗਰੇਜ਼ ਈਸਟ ਇੰਡੀਆ ਕੰਪਨੀ ਬਗੂ ਆਪਣੇ ਦੇਲ ਚ ਆਈ ਸੀ ਇਥੋਂ ਦਾ ਖਿਆਲਾ ਨੁਟ ਕੇ ਚਲੇ ਜਾਂਦੇ ਸੀ ਕੋਈ ਪਾਰਟੀਆਂ ਨੈਸ਼ਨਲ ਪਾਰਟੀਆਂ ਇੱਥੇ ਇੱਥੇ ਕੰਮ ਕਰਵਾਤੀਆਂ ਹੋਣੀਆਂ ਦਿਲ ਪੰਜਾਬੀਆਂ ਦਾ ਦਿਲ ਚੀਰਵਾ ਦਿੱਤੇ ਕਿਉਂਗੀਆਂ ਤੁਸੀਂ ਆ ਇਤਿਹਾਸ ਗਵਾ ਪੰਜਾਬ ਦਾ ਇਤਿਹਾਸ ਗਵਾ ਜਦੋਂ ਜਦੋਂ ਕਾਂਗਰਸ ਦਾ ਰਾਜ ਇੱਥੇ ਆਇਆ ਨੈਸ਼ਨਲ ਪਾਰਟੀ ਦਾ ਡਿਵੈਲਪਮੈਂਟ ਨਾਲ ਦੀ ਕੋਈ ਚੀਜ਼ ਹੀ ਨਹੀਂ ਸੀ ਉਹ ਤਾਂ ਕੱਲੇ ਇਥੇ ਅਮਦੇਸ਼ੀ ਲੁੱਟ ਕੇ ਚਲੇ ਜਾਂਦੇ ਸੀ ਕਿ ਜਦੋਂ ਜਦੋਂ ਥੋੜੀ ਪਾਰਟੀ ਜਿਹਤਰੀ ਪਾਰਟੀ ਦਾ ਰਾਜ ਕਿੱਥੇ ਆਇਆ ਤੇ ਪੰਜਾਬ ਦੀ ਜਨਤਾ ਨੇ ਲਿਆਂਦਾ ਉਸੇ ਟਾਈਮ ਕਿਸਾਨਾਂ ਨੂੰ ਹਜ਼ੂਰ ਦਾ ਕਿਉਂ ਕੋਲ ਕਨੈਕਸ਼ਨ ਨਾ ਕਿਸਾਨਾਂ ਬਾਤੇ ਮੁਫਤ ਮਿਲੀ ਉਹਨਾਂ ਬਾਤੇ ਮੰਡੀਆਂ ਧੱਕੇ ਖਾਲੇ ਅੰਡਰ ਗਰਾਉਂਡ ਪਾਈਪ ਸਿਸਟਮ ਉਹਨਾਂ ਬਾਤੇ ਮਹਿਰਾ ਕਸ਼ੀਆਂ ਕੱਢੀਆਂ ਗਈਆਂ خریب آتے، آٹھا دال شگت، پینچن، ایسی بات، اس کونر شیپ، سائیکل، آم جانتا آتے، سیوہ کے اندر، کانو ریفارنس دمارٹمنٹ بنا کے پرانے کانو سارے چینج کی تے، دو سو یونٹ بھیلی تے، مفت تے، شہر دیکھو، جی لندک شہر ہی دیکھو، ایتھے جو کچھ پڑے جانا ہے تو ہمیں ہو رہا ہے تو ہمیں ہے تو ہمیں سیوڈے جائے تو وہ تو ہمیں پڑے آیا ہے شروع بھی کالی تا دیتا ہے ਆਇਆ ਕੱਪਟਨ ਜੀ ਬਾਹਰ ਆਪਣੇ ਅਮਰਜੇ ਵੀ ਜਾ ਕੇ ਦੇਖੋ ਨੰਤਰੇ ਦੇ ਕੋਲ ਤੇ ਝੋਕੀਆਂ ਮੰਡੀਆਂ ਵੀ ਇੱਥੋਂ ਸੜਕਾਂ ਦਾ ਜਾ ਦੇਖੋ ਜਿਹ ਅਸੀਂ ਜਿੰਨਾ ਸਰਪਾ ਮਿਲਦਾ ਸਾਨੂੰ ਅਸੀਂ ਕੰਮ ਕਰਦੇ ਆ ਆ ਨੈਸ਼ਨਲ ਪਾਰਟੀਆਂ ਕਿਉਂ ਕਰਦੀਆਂ ਕਿਉਂਕਿ ਨੈਸ਼ਨਲ ਪਾਰਟੀਆਂ ਦੀ ਸੋਚ ਨੰਬਰਾਂ ਤੇ ਹੈ ਉਹਦਾ ਸਾਰਿਆਂ ਦਾ ਜੋਰ ਨੈਸ਼ਨਲ ਪਾਰਟੀ ਦਾ ਯੂਪੀ ਬਿਹਾਰ ਤੇ ਲੱਗਿਆ ਹੁੰਦਾ ਕਿਉਂ यूपी तो 80 एमपी ਹੁੰਦੇ ਪਿਆਰ ਤੋਂ 45 ਹੁੰਦੇ ਆ ਉਹ 100 ਪਰ एमपी ਦਾ ਕਰਤਾ ਜਾਂਦਾ ਹੀ ਨਹੀਂ ਹੁਣ پتہ ਇਹ ਸਾਰਾ ਕੁਝ ਹੀ ਉੱਥੇ ਤੇ ਜਿਹੜੀ ਵੱਡੀ ਗੱਲ ਹੈ ਜਿਹੜੀ ਸ਼ਰੋਮ ਨਹੀਂ ਕਾਲੀ ਤੇ ਲਪਾਟੀ ਹੈ ਪੰਜਾਬ ਦੀ ਪਾਰਟੀਆਂ ਇੱਥੋਂ 300 ਸਾਲ ਪੁਰਾਣੀ ਪਾਰਟੀ ਹੈ ਇਹਦੀ ਸੋਚ ਕਿ ਸਾਡੇ ਕਾਲੀ ਦਾ ਤੇ ਸੋਚ ਹੈ ਕਿ ਪੰਜਾਬ ਕਰ ਨਹੀਂ ਜਾਏ ਪੰਜਾਬੀ ਇਕੱਠੇ ਰਹਿਣ ਇੱਥੇ ਅਮਨ ਚਾਂਦੀ ਹੋਏ ਇੱਥੇ ਭਾਈਚਾਰਕ ਸਾਂਝ ਹੋਏ ਇੱਥੇ ਹਲੋ ਇੱਥੇ ਭਾਈਚਾਰੇ ਖਸਾਜ ਹੋਏ ਇੱਥੇ ਖਾਸ ਸਭ ਪੰਥ ਤਕੜਾ ਹੋਏ ਅੱਜ ਕਾਲੀ ਦੀ ਸੋਚ ਹੈ ਤੁਸੀਂ ਹਰਾਮ ਰਹੋਗੇ ਆ ਜਿੱਡੀਆਂ ਦਿੱਲੀ ਦੀਆਂ ਪਾਰਟੀਆਂ ਦੇਖੋ ਇੱਕ ਧਰਮ ਨੂੰ ਦੂਜੇ ਨਾਲ ਰਲਾ ਕੇ ਵੋਟਾਂ ਲੈਣੀਆਂ ਪੰਜਾਬ ਵਿੱਚ ਅਸੀਂ ਕਿਵੇਂ ਨਹੀਂ ਹੋਣ ਦਿੱਤਾ ਤੁਸੀਂ ਦੇਖਦੇ ਆ ਜਦੋਂ ਬਾਦਲ ਸਾਹਿਬ ਹਕਮਤਰੀ ਰਹੇ ਜਿੰਨੇ ਸਾਹ ਕਹਿੰਦੇ ਸੀ ਹਿੰਦੂ ਪਰਵਾਹ ਸੋਚਦੇ ਸੀ ਬਾਦਲ ਸਾਹਿਬ ਰਹੇ ਆ ਕ੍ਰਿਸਚੀਅਨ ਵੀ ਸੋਚਦੇ ਸੀ ਬਾਦशाह ਸਾਡੇ ਹੈ ਮੁਸਲਮ ਵੀ ਸੋਚਦੇ ਸੀ ਬਾਦਸ਼ਾਹ ਸਾਡੇ ਹੈ ਤੇ ਸਿੱਖ ਭਰਾਵਾਂ ਤੇ ਸੋਚਦੇ ਸੀ ਸਾਡੀ ਸੋਚ ਹੈ ਸਾਰੇ ਇਕੱਠੇ ਰਹਿ ਅਸੀਂ ਇਕੱਠੇ ਪੰਜਾਬ ਬਣਾਇਆ ਇਸ ਕਰਕੇ ਜੋ ਨੀਤੀਆਂ ਤੇ ਅੱਜ ਬੀਜੇਪੀ ਚੱਲ ਰਹੀ ਹੈ ਕੱਲੇ ਇੱਕ ਧਰਮ ਨੂੰ ਲੱਗੇ ਦੂਜੇ ਧਰਮ ਨੂੰ ਲੜਾਣਾ ਆ ਗੱਲਾਂ ਸਹੀ ਨਹੀਂ ਆ ਦੇਸ਼ ਕਿਹੜਾ ਹੋਏਗਾ ਆ ਦੇਸ਼ ਜਿਹੜਾ ਆਪਣਾ ਦੇਸ਼ ਹੈ ਆ ਸਾਰਿਆਂ ਦਾ ਹੈ ਭਾਵੇਂ ਇੱਕ ਬੰਦਾ ਵੀ ਹੈ ਉਹਦਾ ਵੀ ਉੱላይ ਰਾਈਟ ਹੈ ਇਸ ਤੇ ਭਾਵੇਂ ਜਿਹੜੇ 100 ਬੰਦੇ ਉਹਨਾਂ ਦਾ ਰਾਈਟ ਹੈ ਇਸ ਕਰਕੇ ਜਿਵੇਂ ਪੰਜਾਬ ਵਿੱਚ ਇੱਥੇ ਸਾਰੇ ਧਰਮਾਂ ਦੇ ਲੋਕ ਆਪਣੇ ਆਪ ਨੂੰ ਭਰਾ ਸਮਝ ਕੇ ਰਹਿੰਦੇ ਆ ਆਪਣਾ ਦੇਸ਼ ਤਾਂ ਬਜੂਗਾ ਜੇ ਦੇਸ਼ ਵਿੱਚ ਵੀ ਕੋਈ ਵੀ ਨੈਸ਼ਨਲ ਪਾਰਟੀ ਆਏ ਨਿਸ਼ਾਨਾ ਰੱਖੇ ਕਿ ਆਹ ਦੇਸ਼ ਸਾਰਿਆਂ ਦਾ ਹੈ ਇੱਥੇ ਵੀ ਜਿਵੇਂ ਪੰਜਾਬ ਵਗੂ ਭਾਵਾਂ ਵਿੱਚ ਰਹਿੰਦੇ ਆ ਨੈਸ਼ਨਲ ਪਾਰਟੀ ਕੋਈ ਨਹੀਂ ਹੋਏ ਉਹਨਾਂ ਨੂੰ ਵੀ ਕਿ ਕੋਈ ਜੰਦਾ ਚਾਹੀਦਾ ਹੈ ਦੀ ਦੇ ਸਾਇਆ ਦਾ ਸਾਰੇ ਭਰਾਵਾਂ ਨੂੰ ਰਹਿ ਇਸ ਕਰਕੇ ਮੈਨੂੰ ਆ ਕੇ ਬੜੀ ਖੁਸ਼ੀ ਹੈ ਕਿ ਅੱਜ ਮੰਜਸ ਸਿੰਘ ਕੇਪੀ ਜਿਹੜੇ ਬਹੁਤ ਪੁਰਾਣੇ ਜਿਨ੍ਹਾਂ ਨੇ ਪੂਰੀ ਜ਼ਿੰਦਗੀ ਦੇਖੀ ਹੈ ਪੜੀ ਦੇਖੀ ਆਪਣੇ ਲੋਕਾਂ ਦੀ ਹੱਕ ਦੁੱਖ ਸੁੱਖ ਤੇ ਸਾਥੀ ਰਹੇ ਹੈ ਤੇ ਸਾਨੂੰ ਤੁਹਾਬੇ ਵਿੱਚ ਇੱਕ ਬਹੁਤ ਵੱਡਾ ਬੂਸ਼ਤ ਮਿਲਿਆ ਤੇ ਅੱਜ ਉਹ ਸ਼ੋਮਨੀ ਕਾਲੀ ਦਲ ਸ਼ਾਮਲ ਹੋਇਆ ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ ਉਹਨਾਂ ਦੇ ਸਾਰੇ ਸਾਥੀਆਂ ਨੂੰ ਵੀ ਜੀ ਆਇਆਂ ਕਹਿੰਦਾ ਤੇ ਵਿਸ਼ਵਾਸ ਤੋਂ ਨੇ ਕਿ ਤੁਹਾਡੇ ਨਵੇਂ ਪਰਿਵਾਰ ਵਿੱਚ ਤੁਹਾਨੂੰ ਜਿਵੇਂ ਭਰਾਵਾ ਨੂੰ ਪਰਿਵਾਰ ਵਾਂਗੂ ਤੁਸੀਂ ਸਾਡੇ ਮੈਂਬਰ ਰਹੋਗੇ ਤੁਹਾਡੇ ਸਾਥੀ ਵੀ ਮੈਂਬਰ ਹੋਗੇ ਅਸੀਂ ਟੀਮ ਵਰਕ ਕਰਕੇ ਨਿਸ਼ਾਨਾ ਸਾਰਿਆਂ ਦਾ ਇੱਕੋ ਹੀ ਹੈ ਕਿ ਪੰਜਾਬ ਵਿੱਚ ਪੰਜਾਬੀ ਪਾਰਟੀ ਖੇਤਰੀ ਪਾਰਟੀ ਤੱਕੀ ਹੋਏ ਤਾਂ ਹੀ ਪੰਜਾਬ ਬਜੂਗਾ ਤਾਂ ਹੀ ਪੰਜਾਬ ਦੀ ਆਵਾਜ਼ ਬਾਗੀ ਮਿੰਟ ਵਿੱਚ ਗੁਜੂਗੀ ਅ ਨੈਸ਼ਨਲ ਪਾਰਟੀਆਂ ਦੇ ਮੈਂਬਰ ਬਾਗੀ ਬਣ ਜਾ ਕੇ ਪੰਜਾਬ ਦੀ ਵਾਰਦੀ ਕਰਦੇ ਹੋ ਤਾਂ ਦੇਖਦੇ ਹੈ ਕਿਹੜੀ ਚੀਜ਼ ਨੇ ਨੈਸ਼ਨਲ ਲੈਵਲ ਤੇ ਸ਼ੂਟ ਕਰਦੀ ਹੈ ਜਿਹੜੀ ਭਾਵੇਂ ਪੰਜਾਬ ਦਾ ਨੁਸਰਾ ਹੋਵੇ ਫਿਰ ਵੀ ਉਹ ਬੋਲਦੇ ਤੇ ਕਾਲੀ ਦਾ ਇਕੱਲਾ ਕੁਝ ਵੀ ਪੰਜਾਬ ਸੋਜੇ ਤੇ ਕਾਲੀ ਤੇ ਵਾਰਦੀ ਖਾਉਂਦਾ ਹੈ